ਮਹਾਨ ਗੁਰਸਿੱਖ, ਪੂਰਨ ਬ੍ਰਹਮ ਗਿਆਨੀ, ਸੰਤ ਸਿਪਾਹੀ, ਜਿਨ੍ਹਾਂ ਦੀ ਕਰਨੀ ਤੇ ਕਥਨੀ ਇੱਕ ਸੀ, ਉਹਨਾਂ ਮਹਾਂਪੁਰਸ਼ਾਂ ਦੀ ਅੱਜ ਜਨਮ ਦਿਹਾੜੇ ਤੇ ਆਪਾਂ ਸਾਰੇ ਜੁੜ ਕੇ ਬੈਠੇ ਹਾਂ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਦੀ ਵਿਰਾਸਤ ਪਰਿਵਾਰਕ ਤੌਰ ਤੇ ਤਾਂ ਇਸ ਪਰਿਵਾਰ ਕੋਲ ਆ, ਪਰ ਖਾਲਸੇ ਕੋਲ ਵੀ ਵਿਰਾਸਤ ਆ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ। ਇਹੀਓ ਕਾਰਨ ਆ ਕਿ ਅੱਜ ਬੱਚਾ ਚਾਹੇ ਹਿਮਾਚਲ ਪ੍ਰਦੇਸ਼ 'ਚ ਬੈਠਾ, ਚਾਹੇ ਸਾਊਥ 'ਚ ਬੈਠਾ, ਉਹ ਸੰਤਾਂ ਦੀ ਤਸਵੀਰ ਗੱਡੀ ਤੇ ਘਰ ਦੇ ਵਿੱਚ ਲਾ ਕੇ ਫਕਰ ਮਹਿਸੂਸ ਕਰਦਾ। ਉਹ ਕਿਉਂ ਫਕਰ ਮਹਿਸੂਸ ਕਰਦਾ? ਉਹ ਇਸ ਕਰਕੇ ਫਕਰ ਮਹਿਸੂਸ ਕਰਦਾ ਕਿ ਸੰਤਾਂ ਨੇ ਜੋ ਕਿਹਾ ਸੀ ਉਹ ਕਰਕੇ ਦਿਖਾ ਲਿਆ। ਉਹ ਜਿਹੜੀ ਕਰਨੀ ਤੇ ਕਥਨੀ ਇੱਕ ਸੀ, ਉਹ ਕੋਈ ਨਿੱਜ ਵਾਸਤੇ ਨਹੀਂ ਸੀ, ਉਹ ਇਕੱਲੇ ਪਰਿਵਾਰ ਵਾਸਤੇ ਨਹੀਂ ਸੀ, ਉਹ ਸੀ ਕੌਮੀ ਸੰਘਰਸ਼। ਜਿਸ ਕੌਮੀ ਸੰਘਰਸ਼ ਦੇ ਵਿੱਚ ਬਹੁਤ ਵੱਡੀਆਂ ਮੁੱਢਲੀਆਂ ਮੰਗਾਂ ਵੀ ਰਹੀਆਂ ਔਰ ਅਕਾਲੀ ਦਲ ਵੀ ਉਹਦੇ ਵਿੱਚ ਆਪਣਾ ਯੋਗਦਾਨ ਪਾਉਂਦਾ ਰਿਹਾ। ਮੈਂ ਹੁਣ ਬੈਠਾ ਸੋਚਦਾ ਸੀ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਉਸ ਪਵਿੱਤਰ ਸਿਧਾਂਤ ਤੇ ਪਹਿਰਾ ਦਿੱਤਾ। ਉਹ ਪਵਿੱਤਰ ਸਿਧਾਂਤ ਸਾਨੂੰ ਗੁਰਸ਼ਬਦ ਦਾ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਸੀ ਤੇ ਸੱਚ ਨੂੰ ਸੱਚ ਕਹਿਣ ਦਾ ਵੀ ਸਤਿਗੁਰੂ ਜੀ ਨੇ ਆਦੇਸ਼ ਕੀਤਾ ਸੀ। ਜਿੱਥੇ ਗੁਰੂ ਸਾਹਿਬ ਨੇ ਆਪ ਬਾਬਰ ਨੂੰ ਜਾਬਰ ਕਿਹਾ, ਇਹ ਵਿਰਾਸਤ ਗੁਰੂ ਦਸਮ ਪਾਤਸ਼ਾਹ ਤੱਕ ਐਵੇਂ ਚੱਲਦੀ ਰਹੀ। ਆ ਹੁਣੇ ਆਪਾਂ ਦਿਹਾੜਾ ਮਨਾ ਕੇ ਹਟੇ ਹਾਂ ਗੁਰੂ ਪੰਜਮ ਪਾਤਸ਼ਾਹ ਜੀ ਦਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ, ਸੌਰੀ ਸ਼ਹੀਦੀ ਦਿਹਾੜਾ ਮਨਾ ਕੇ ਹਟੇ ਹਾਂ। ਤੇ ਇਹ ਸਾਰੀਆਂ ਵਿਰਾਸਤਾਂ ਖਾਲਸੇ ਦੀਆਂ ਗੁਰੂ ਦਸਮ ਪਾਤਸ਼ਾਹ ਨੇ ਖਾਲਸੇ ਦੇ ਨਾਂ ਤੇ ਕਰ ਦਿੱਤੀਆਂ। ਦਸਮ ਪਾਤਸ਼ਾਹ ਜੀ ਨੇ ਆਦੇਸ਼ ਕੀਤਾ ਸੀ ਸਿੱਖਾਂ ਨੂੰ। ਸਿੱਖ ਨੇ ਪੁੱਛਿਆ, ਗੁਰੂ ਸਾਹਿਬ ਜੀ ਜੇ ਤੁਹਾਡੇ ਦਰਸ਼ਨ ਕਰਨੇ ਹੋਣ ਸਰੀਰ ਕਰਕੇ ਜਿਹੜੇ ਸੱਚਖੰਡ ਪਿਆਨਾ ਕਰ ਚੱਲੇ, ਫਿਰ ਕਿੱਥੇ ਦਰਸ਼ਨ ਕਰੀਏ? ਸਤਿਗੁਰੂ ਜੀ ਕਹਿੰਦੇ ਅੰਮ੍ਰਿਤ ਵੇਲੇ ਤਿਆਰ ਬਰ ਤਿਆਰ ਹੋ ਕੇ ਪੰਜ ਪਿਆਰਿਆਂ ਦੇ ਸਨਮੁਖ ਹੋ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗਜਾਈ, ਤੈਨੂੰ ਮੈਂ ਦਰਸ਼ਨ ਦਿਦਾਰੇ ਦਊਂਗਾ। ਤੇ ਜੇ ਗੁਰੂ ਸਾਹਿਬ ਜੀ ਪੰਜ ਵੀ ਨਾ ਹੋਣ, ਫਿਰ ਗੁਰੂ ਸਾਹਿਬ ਜੀ ਕਹਿੰਦੇ ਆਪ ਜਾ ਕੇ ਇੱਕ ਚੁਗਲ ਜਿਹਨੂੰ ਆਪਾਂ ਕਹਿੰਦੇ ਨੇ ਸ਼ੀਸ਼ੇ ਦੇ ਵਿੱਚ, ਸ਼ਰਤ ਇਹ ਆ ਕਿ ਨਿਤਨੇਮੀ ਬੱਜਰ ਕੁਰਹਿਤਾਂ ਤੋਂ ਬਚ ਕੇ ਤੇ ਫਿਰ ਜਾ ਕੇ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰਕੇ ਸ਼ੀਸ਼ੇ ਦੇ ਵਿੱਚ ਆਪਣੇ ਆਪ ਨੂੰ ਫਤਿਹ ਬੁਲਾ ਲਈ, ਮੈਂ ਉੱਥੇ ਵੀ ਪ੍ਰਗਟ ਹੋਊਂਗਾ। ਹੈ ਕੋਈ ਏਡੀ ਵੱਡੀ ਵਿਰਾਸਤ, ਪਰ ਇਹ ਕਿਹਨਾਂ ਕੋਲੋਂ ਪ੍ਰਗਟ ਹੁੰਦਾ? ਮੇਰੇ ਵਰਗੇ ਤਾਂ ਗੱਲਾਂ ਕਰਕੇ ਚਲੇ ਜਾਣਗੇ। ਉਹ ਅਭਿਆਸ ਸੀ ਪੂਰਨ ਬ੍ਰਹਮ ਗਿਆਨੀ ਸੰਤ ਸਿਪਾਹੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਤੇ।
ਕਿਹੜੇ ਪਾਸਿਓਂ ਸ਼ੁਰੂ ਕਰੀਏ, ਕਿਉਂਕਿ ਮੈਂ ਉਹ ਸਮਾਂ ਵੀ ਚੇਤੇ ਕਰਦਾ, ਸੰਤਾਂ ਦੇ ਕੋਲ ਬਹੁਤ ਤਰ੍ਹਾਂ ਦੇ ਲੋਕ ਆਉਂਦੇ ਸੀ, ਪਰ ਸੰਤ ਇੱਕਦਮ ਤੇ ਬਿਰਤੀ ਨਾਲ ਬੁੱਝ ਲੈਂਦੇ ਸੀ ਤੇ ਸੱਚ ਮੋਹਰੇ ਕਹਿ ਦਿੰਦੇ ਸੀ ਤੇ ਬੰਦਾ ਲਾਚਾਰ ਹੋ ਕੇ ਚਲਿਆ ਜਾਂਦਾ ਸੀ। ਜ਼ਿਲ੍ਹੇ ਭਾਈ ਸਵਰਨ ਸਿੰਘ, ਸਰਦਾਰ ਸਵਰਨ ਸਿੰਘ ਵਿਦੇਸ਼ ਮੰਤਰੀ ਆਇਆ ਬਾਬਾ ਜੀ ਕੋਲ, ਆ ਕੇ ਵਿਚਾਰ ਹੋਈ ਕਿ ਬਾਬਾ ਜੀ ਤੁਹਾਡੇ ਦਰਸ਼ਨ ਕਰਨ ਆਇਆ। ਉਹ ਕਹਿੰਦੇ ਦਰਸ਼ਨ ਤਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਕਰ ਉਸ ਦਰ ਦੇ ਉੱਤੇ, ਤੇ ਪਰ ਇਹ ਦੱਸ ਆਇਆ ਕੀ ਕਰਨ ਆ? ਕਹਿੰਦੇ ਦਰਸ਼ਨ ਕਰਨ ਆਇਆ। ਕਹਿੰਦੇ ਭਾਈ ਤੂੰ ਸਿੱਖ ਗੁਰੂ ਕਾ ਨਹੀਂ, ਤੂੰ ਸਿੱਖ ਬੀਬੀ Indira Gandhi ਦਾ ਆ। ਇਹ ਸੱਚ ਕਹਿਣ ਦੀ ਜੁਰਤ ਕਿੱਥੋਂ ਆਈ? ਇਹ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਗੁਰਸ਼ਬਦ ਦੇ ਵਿੱਚੋਂ। ਮੈਂ ਪਿਛਲੇ ਦਿਨੀ ਆਇਆ ਸੀ ਇੱਥੇ ਤੇ ਮੈਂ ਕੈਪਟਨ ਸਾਡੇ ਹਰਚਰਨ ਸਿੰਘ ਜੀ ਉਹਨਾਂ ਦੀ ਖਬਰ ਲੈਣ ਵੀ ਚਲੇ ਗਿਆ ਪਿਛਲੇ ਸਾਲ, ਤੇ ਮੈਂ ਉਹ ਕਮਰਾ ਵੀ ਦੇਖਿਆ ਜਿੱਥੇ ਸੰਤ ਬਾਬਾ ਜਰਨੈਲ ਸਿੰਘ ਜੀ ਰੋੜਾਂ ਦੀ ਵਿਛਾਈ ਕਰਕੇ, ਸੂਲਾਂ ਦੀ ਵਿਛਾਈ ਕਰਕੇ, ਭਾਵੇਂ ਸਰੀਰਕ ਕਸ਼ਟ ਦੇਣ ਨੂੰ ਗੁਰਮਤਿ ਨਹੀਂ ਅਲਾਉ ਕਰਦੀ, ਪਰ ਉਹ ਇੱਕ ਸੰਕੇਤਕ ਮਾਤਰ ਮਹਾਂਪੁਰਸ਼ਾਂ ਦੇ ਆਪਣੇ ਕੌਤਕ ਸੀ, ਉੱਥੇ ਬੈਠ ਕੇ ਬੰਦਗੀ ਕਰਨੀ ਸਾਰੀ। ਉਦੋਂ ਬਾਅਦ ਜਦੋਂ ਦਮਦਮੀ ਟਕਸਾਲ ਦੇ ਵਿੱਚ ਪੈਰ ਰੱਖਿਆ, ਉਹ ਵੀ ਸਮਾਂ ਮੈਨੂੰ ਚੇਤੇ ਆਉਂਦਾ ਜਦੋਂ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਦਮਦਮੀ ਟਕਸਾਲ ਦੇ ਮੁਖੀ ਥਾਪਿਆ ਗਿਆ। ਉਸ ਵੇਲੇ ਲੋਕਾਂ ਦੀਆਂ ਬੜੀਆਂ ਨਿਗਾਹ ਸੀ ਆਲੇ ਦੁਆਲੇ, ਪਰ ਗੁਰੂ ਨੇ ਕਿਰਪਾ ਕੀਤੀ, ਉਹ ਮਹਾਂਪੁਰਸ਼ਾਂ ਦੇ ਹਿੱਸੇ ਵਿਰਾਸਤ ਗੁਰੂ ਖਾਲਸੇ ਦੀ ਆਈ। ਤੇ ਮੈਨੂੰ ਅੱਜ ਵੀ ਚੇਤਾ ਉਸ ਗੱਲ ਦਾ ਕਿ ਗੁਰੂ ਸਾਹਿਬ ਨੇ ਏਡੀ ਵੱਡੀ ਕਿਰਪਾ ਕੀਤੀ, ਕੰਠ ਏਡਾ ਵੱਡਾ ਸੀ, ਜਿੰਨੀਆਂ ਜਥੇਬੰਦੀਆਂ ਆਈਆਂ ਸਾਰਿਆਂ ਦੇ ਮੂੰਹ ਜ਼ਬਾਨੀ ਨਾਂ ਲਏ, ਔਰ ਨਾਂ ਲੈਣ ਤੋਂ ਬਾਅਦ ਫਿਰ ਕਿਉਂਕਿ ਵੱਡੇ ਸਾਡੇ ਪੰਥ ਦੇ ਸਾਰੇ ਲੀਡਰ ਵੀ ਪਹੁੰਚੇ ਸੀ, ਤੇ ਇਹ ਵੀ ਉੱਥੇ ਹੋਇਆ ਬੋਲਦਿਆਂ ਤੇ ਵੀ ਕਿਤੇ ਟਕਸਾਲ ਨੂੰ ਲੋੜ ਪੈ ਜਾਏ ਤੇ ਅਸੀਂ ਹਾਜ਼ਰ ਹਾਂ। ਪਰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਵਾਲਿਆਂ ਦੇ ਬੋਲ ਕਿ ਸਰਕਾਰਾਂ ਦੀ ਕਦੇ ਟਕਸਾਲ ਨੂੰ ਲੋੜ ਨਹੀਂ ਪੈਂਦੀ, ਸਗੋਂ ਜੇ ਸਰਕਾਰ ਨੂੰ ਲੋੜ ਪਵੇ ਤਾਂ ਟਕਸਾਲ ਦੀ ਇਮਦਾਦ ਲੈ ਲੈ। ਸੋ ਗੁਰੂ ਸਾਹਿਬ ਕਿਰਪਾ ਕਰਨ। ਮੈਂ ਜਿੱਥੇ ਉਹਨਾਂ ਦੇ ਅੱਜ ਜਨਮ ਦਿਹਾੜੇ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਵੀ ਦਿੰਦਾ, ਉੱਥੇ ਕਾਮਨਾ ਵੀ ਕਰਦਾ ਕਿ ਅੱਜ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਧਰੂ ਤਾਰੇ ਵਾਂਗੂ ਚਮਕ ਰਹੇ ਆ। ਤੁਸੀਂ ਤਾਂ ਇਸ ਨਗਰ ਤੇ ਮਾਣ ਆ, ਪਰ ਅੱਜ ਦੇਸ਼ ਤੇ ਵਿਦੇਸ਼ ਦੇ ਵਿੱਚ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਉਹ ਇਸ ਗੱਲ ਦਾ ਬਹੁਤ ਵੱਡਾ ਫਖਰ ਮਹਿਸੂਸ ਕਰਦਾ, ਜਿਸ ਵੇਲੇ ਉਹਨਾਂ ਮਹਾਂਪੁਰਸ਼ਾਂ ਦਾ ਨਾਂ ਜ਼ਬਾਨ ਤੇ ਆਉਂਦਾ ਤੇ ਮਨੁੱਖ ਇੱਕਦਮ ਆਪਣੇ ਖੇੜੇ ਦੇ ਵਿੱਚ ਆ ਜਾਂਦਾ। ਸੋ ਗੁਰੂ ਸਾਹਿਬ ਕਿਰਪਾ ਕਰਨ। ਸਿੰਘ ਸਾਹਿਬ ਗਿਆਨੀ ਜਸ ਜਸਵੀਰ ਸਿੰਘ ਜੀ ਖਾਲਸਾ। ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ, ਤਖਤ ਸਾਹਿਬ ਦੀ ਸੇਵਾ ਵੀ ਕੀਤੀ, ਪਰ ਅੱਜ ਉਹੋ ਹੀ ਸਿਧਾਂਤ ਪਰਨਾਏ ਮੁੜ ਤੁਹਾਡੇ ਦੇ ਵਿੱਚ ਅੱਜ ਨਹੀਂ ਲੰਮੇ ਸਮੇਂ ਤੋਂ ਸਤਿਗੁਰਾਂ ਦੀ ਹਾਜ਼ਰੀ ਦੇ ਵਿੱਚ ਇਹ ਸੰਤਾਂ ਦਾ ਜਿਹੜਾ ਜਨਮ ਦਿਹਾੜਾ ਉਹ ਵੱਧ ਚੜ੍ਹ ਕੇ ਮਨਾਉਂਦੇ ਆ। ਭਾਈ ਜਿਹੜੇ ਆਮ ਲੋਕ ਆ ਉਹ ਨਹੀਂ ਖਤਮ ਹੋ ਜਾਣਾ, ਪਰ ਮਹਾਂਪੁਰਸ਼ਾਂ ਵਰਗੇ ਧਰੂ ਤਾਰੇ ਵਾਂਗੂ ਇਸ ਜੱਗ ਤੇ ਹਮੇਸ਼ਾ ਚਮਕਦੇ ਰਹਿਣੇ ਆ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਤੁਹਾਨੂੰ ਸੰਗਤਾਂ ਨੂੰ ਵਧਾਈ ਦਿੰਦਾ, ਉੱਥੇ ਪਰਿਵਾਰ ਨੂੰ ਵੀ ਵਧਾਈ ਦਿੰਦਾ, ਕਿਉਂਕਿ ਇਸ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਆ ਸੰਤਾਂ ਦੀ।